ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਪੰਜਾਬ ਦੇ ਲੋਕਾਂ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਜੇਕਰ ਤੁਸੀਂ ਵੀ ਰੇਲਾਂ ਦੇ ਵਿੱਚ ਸਫ਼ਰ ਕਰਨ ਦੀ ਸੋਚ ਰਹੇ ਹੋ ਜਾਂ ਟਿਕਟ ਕਰਵਾਈ ਆ, ਤਾਂ ਹੁਣ ਟਿਕਟ ਕੈਂਸਲ ਕਰਵਾ ਦਿਓ, ਨਹੀਂ ਤਾਂ ਆਹ ਤਰੀਕ ਨੂੰ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਮੁੜ ਤੋਂ ਰੇਲਾਂ ਜਾਮ ਕਰਨ ਦਾ ਵੱਡਾ ਐਲਾਨ ਕਰ ਦਿੱਤਾ ਤੇ ਨਾਲ ਹੀ ਕਹਿ ਦਿੱਤਾ ਕਿ ਅਸੀਂ ਇਹ ਕਦਮ ਨਹੀਂ ਸੀ ਚੁੱਕਣਾ, ਪਰ ਜੋ ਗੁਰਦਾਸਪੁਰ ਦੇ ਵਿੱਚ ਜ਼ਮੀਨਾਂ ਹਥਿਆਉਣ ਦੇ ਲਈ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਿਹਾ, ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਬੀਬੀਆਂ ਤੱਕ ਨਹੀਂ ਬਖਸ਼ੀਆਂ, ਕੱਪੜੇ ਤੱਕ ਫਾੜ ਦਿੱਤੇ ਗਏ, ਉਹਨਾਂ ਨੂੰ ਬੱਸਾਂ ਦੇ ਵਿੱਚ ਧੂ ਧੂ ਕੇ ਚੱਕ ਚੱਕ ਕੇ ਥਾਣੇ ਲੈ ਗਏ। ਉਸ ਤੋਂ ਅੱਕ ਕੇ ਅਸੀਂ ਮਜਬੂਰੀ ਦੇ ਵਿੱਚ ਇਹ ਵੱਡਾ ਐਲਾਨ ਕੀਤਾ, ਵੱਡਾ ਫੈਸਲਾ ਲਿਆ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿਹੜੀ ਤਰੀਕ ਨੂੰ ਰੇਲਾਂ ਜਾਮ ਹੋਣਗੀਆਂ, ਕਿਹੜੇ ਪਲੇਟਫਾਰਮ ਤੇ ਇਕੱਠੇ ਹੋਣ ਦੇ ਲਈ ਕਿਸਾਨਾਂ ਨੇ ਕਿਸਾਨਾਂ ਨੂੰ ਸਰਵਣ ਸਿੰਘ ਪੰਧੇਰ ਦੇ ਵੱਲੋਂ ਅਪੀਲ ਕੀਤੀ ਹੈ। ਪੂਰੀ ਗੱਲਬਾਤ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕੱਲ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਪੁਲਿਸ ਦੇ ਜ਼ਬਰ ਦੇ ਨਾਲ ਜਿਵੇਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਪੁਲਿਸ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ, ਲਤਾੜ ਕੇ, ਜੋ ਭਾਰਤਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਊਨਾ ਅੰਮ੍ਰਿ ਅੰਮ੍ਰਿਤਸਰ ਐਕਸਪ੍ਰੈਸ ਵੇ ਆ, ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤੇ ਬਗੈਰ ਕਬਜ਼ਾ ਕਰ ਰਹੀ ਆ। ਇਹ ਪੂਰੇ ਪੰਜਾਬ ਦੀ ਗੱਲ ਆ, ਤਰਨਤਾਰਨ ਹੋਵੇ, ਅੰਮ੍ਰਿਤਸਰ ਹੋਵੇ, ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਵੀ ਇੱਕ ਅੱਸੀ ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾਹ ਕੇ, ਔਰਤਾਂ ਦੇ ਕੱਪੜੇ ਪਾੜ ਕੇ ਜਿਵੇਂ ਜਬਰੀ ਬੱਸਾਂ 'ਚ ਲੱਦ ਕੇ ਥਾਣਿਆਂ 'ਚ ਲੈ ਕੇ ਜਾ ਰਹੇ ਆ, ਜਿਵੇਂ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਉਹਨਾਂ ਨੂੰ ਵਾਲਾਂ ਤੋਂ ਘਸੀਟਿਆ ਜਾ ਰਿਹਾ, ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਹਾ, ਤਸਵੀਰਾਂ ਦੇਖੀਆਂ ਹੋਣੀਆਂ ਵਾ। ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ। ਪੁਲਿਸ ਰਾਜ ਜਦੋਂ ਕਿਸਾਨਾਂ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁੱਖ ਮੰਤਰੀ ਕਹਿੰਦਾ ਜਾਓ, ਪਹਿਲੇ ਵੀ ਮਸਲੇ ਰੱਦ, ਉਦਣ ਤੋਂ ਸ਼ੁਰੂ ਹੋ ਗਿਆ ਸੀ। ਤੁਸੀਂ ਚੌਂਤਾ ਸਕੂਲ ਦਾ ਮਸਲਾ ਦੇਖਿਆ ਹੋਣਾ, ਜਿਵੇਂ ਜ਼ਬਰ ਉੱਥੇ ਹੋਇਆ ਹੈਗਾ। ਇਹ ਤੋਂ ਗਾਹਾਂ ਲੁਧਿਆਣੇ 'ਚ ਫੈਕਟਰੀ ਲੱਗਦੀ ਆ, ਉਚਾਣਾ ਪਿੰਡ ਦੇ ਵਿੱਚ ਜ਼ਬਰ, ਤੁਸੀਂ ਬੜੇ ਧਿਆਨ ਨਾਲ ਸਾਰਾ ਕੁਝ ਦੇਖਿਆ ਹੋਣਾ ਵਾ। ਤੋ ਜਿਵੇਂ ਗੈਸ ਪਾਈਪ ਨਿਕਲਦੀ ਆ, ਉਹਦੇ ਉੱਤੇ ਜਿਵੇਂ ਜ਼ਬਰ ਪੰਜਾਬ ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ, ਉਹ ਵੀ ਤੁਸੀਂ ਦੇਖਿਆ ਨਾ। ਇਹ ਸਾਰਾ ਕੁਝ ਪੁਲਿਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈਗਾ ਵਾ। ਔਰ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਨੇ ਫੈਸਲਾ ਨਾ ਚਾਹੁੰਦਿਆਂ ਹੋਇਆਂ ਮਜਬੂਰੀ 'ਚ ਕਰਨਾ ਪੈ ਗਿਆ ਵੀ ਅਸੀਂ ਇਸ ਪੁਲਿਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਵਾ। ਪੰਜਾਬੀਓ, ਇਹਦੇ ਬਗੈਰ ਗੁਜ਼ਾਰਾ ਨਹੀਂ ਹੈਗਾ। ਇਸ ਕਰਕੇ ਸੱਤ ਮਈ ਨੂੰ ਬਾਰਾਂ ਵਜੇ ਦੇਵੀ ਦਾਸਪੁਰਾ 'ਚ ਰੇਲ ਪਹੀਆ ਜਾਮ ਕਰਾਂਗੇ। ਹਜੇ ਇੱਕ ਪੁਆਇੰਟ ਇਸ ਕਰਕੇ ਖੋਲ੍ਹਿਆ ਵੀ ਪੂਰਾ ਪੰਜਾਬ ਜਾਮ ਨਾ ਕਰੀਏ। ਮਾਲਵੇ 'ਚ ਜੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲਾਂਗੇ। ਔਰ ਜਦੋਂ ਅਸੀਂ ਆਪਦੀ ਲੱਥੀ ਜਾਂਦੀ ਪੱਗ ਨੂੰ ਬਚਾਉਣ ਵਾਸਤੇ ਰੇਲਾਂ ਤੇ ਜਾ ਰਹੇ ਹਾਂ, ਭਗਵੰਤ ਮਾਨ ਇੱਕ ਪਰਸੈਪਸ਼ਨ ਬਣਾਊਗਾ ਸਾਡੇ ਖਿਲਾਫ, ਕਾਰਪੋਰੇਟ ਦਾ ਮੀਡੀਆ ਉਹਦਾ ਸਾਥ ਦੇਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ। ਅਸੀਂ ਦੇਸ਼ ਦੇ ਕਿਸਾਨਾਂ, ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਜੇ ਸਾਨੂੰ ਕੁੱਟ ਕੇ, ਸਾਡੀਆਂ ਮਾਵਾਂ ਭੈਣਾਂ ਨੂੰ ਕੁੱਟ ਕੇ ਕਰੋੜਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਲੈ ਕੇ ਜਾ ਰਹੇ ਅੱਜ, ਕੱਲ੍ਹ ਸਾਡੀ ਖੇਤੀ ਮੰਡੀ ਇਸ ਪੁਲਿਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ। ਇਹ ਤੋਂ ਅਗਾਂਹ ਕਰਚੇ ਤੇ ਕੁਰਕੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜ਼ੋਰ ਨਾਲ ਕਰ ਲੈਣਗੇ। ਇਹ ਪੁਲਿਸ ਦੀ ਡਾਂਗ ਦੀ ਜ਼ੋਰ ਨਾਲ ਸਾਡਾ ਪਾਣੀ ਪੋਲੂਟਡ ਕਰ ਲੈਣਗੀਆਂ, ਫੈਕਟਰੀਆਂ ਵੀ ਧੱਕੇ ਨਾਲ ਲਾ ਜਾਣਗੇ। ਔਰ ਆਉਣ ਵਾਲੇ ਸਮੇਂ 'ਚ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ, ਉਹ ਵੀ ਕਰ ਲੈਣਗੇ। ਆਨਲਾਈਨ ਵਪਾਰ ਰਾਹੀਂ ਦੁਕਾਨਦਾਰੀ ਦਾ ਪਰਚੂਨ ਖੇਤਰ ਆ, ਉਹਦੇ ਤੇ ਉਹ ਕਬਜ਼ਾ ਕਰਨਾ ਚਾਹੁੰਦੇ ਆ, ਉਹ ਵੀ ਸਮਝ ਆ, ਸੈਲੋ ਗੋਦਾਮ ਵੀ ਉਹ ਲਾ ਰਹੇ ਨੇ। ਤੋ ਕਿੰਨਾ ਕੁ ਚਿਰ ਬਰਦਾਸ਼ਤ ਕਰਾਂਗੇ? ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ। ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ। ਜੇ ਪੰਜਾਬ ਦੇ ਮੁੱਖ ਮੰਤਰੀ 'ਚ ਮਾੜੀ ਮੋਟੀ ਵੀ ਕੋਈ ਲੋਕਾਂ ਪ੍ਰਤੀ ਜਵਾਬਦੇਹੀ ਬਚੀ ਆ ਤੇ ਮਸਲਿਆਂ ਦਾ ਹੱਲ ਕਰ ਲਵੇ, ਔਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਪੁਲਿਸ ਰਾਜ ਦੀ ਸਮਾਪਤੀ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਹਾਂ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਹੈ। ਸੱਤ ਮਈ ਨੂੰ, ਸੱਤ ਮਈ ਦੀ ਜੇਕਰ ਤੁਹਾਡੀ ਕੋਈ ਟਿਕਟ ਹੈ, ਤੁਸੀਂ ਕਿਤੇ ਜਾਣ ਦੀ ਸੋਚ ਰਹੇ ਹੋ, ਤਾਂ ਫਿਰ ਇਹ ਖਬਰ ਜ਼ਰੂਰ ਦੇਖ ਲਓ, ਨਹੀਂ ਤਾਂ ਫਿਰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਕਿਸਾਨ ਆਗੂ ਦੁਬਾਰਾ ਤੋਂ ਰੇਲਾਂ ਜਾਮ ਕਰਨ ਦਾ ਐਲਾਨ ਕਰ ਚੁੱਕੇ ਆ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਦੋਵੇਂ ਮਿਲ ਕੇ ਤਸ਼ੱਦਦ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ, ਜੋ ਕਿਸਾਨ ਕਹਿ ਰਹੇ ਨੇ, ਉਸ ਤੋਂ ਅੱਕ ਕੇ ਕਿਸਾਨਾਂ ਦੇ ਵੱਲੋਂ ਇਹ ਵੱਡਾ ਫੈਸਲਾ ਕੀਤਾ। ਸੱਤ ਮਈ ਤਰੀਕ ਯਾਦ ਰੱਖਿਓ, ਕਿਤੇ ਫਿਰ ਨਾ ਕਿਹੋ ਕਿ ਖੱਜਲ ਖੁਆਰ ਹੋਣਾ ਪਿਆ।